ਮਿੱਤਰੋ, ਮੈਨੂੰ ਨਾ ਮੇਰੇ ਕਾਫੀ ਵੀਰ ਭਰਾਵਾਂ ਦੇ ਫੋਨ ਆ ਰਹੇ ਸੀ ਤੇ ਕਾਫੀ ਮੇਰੇ ਵੀਰ ਭਰਾਵਾਂ ਨੇ ਆਖਿਆ, ਬਾਈ ਜੀ ਜੇ ਕੋਈ ਤੁਹਾਡੀ ਨਿਗਾਹ 'ਚ ਪੰਤਾਲੀ ਪੰਜਾਹ ਹਜ਼ਾਰ ਤੱਕ ਦੀ ਘੋੜੀ ਹੋਈ ਤੇ ਆਪਾਂ ਨੂੰ ਦੱਸਿਓ ਜ਼ਰੂਰ, ਤੇ ਘੋੜੀ ਮਾਰਵਾੜੀ ਹੋਵੇ ਤੇ ਬਾਕੀ ਘੋੜੀ ਵਧੀਆ ਚੰਗੇ ਬੱਚੇ ਦਿੰਦੀ ਹੋਵੇ। ਤੇ ਮਿੱਤਰੋ, ਤੁਹਾਡੇ ਵਾਸਤੇ ਅੱਜ ਮੈਂ ਜਮਾਂ ਜਾਇਜ਼ ਰੇਟ 'ਚ ਬਹੁਤ ਚੰਗੀ ਘੋੜੀ ਲੈ ਕੇ ਆਇਆ। ਤੇ ਘੋੜੀ ਮੇਰੇ ਵੀਰ ਭਰਾਵੋ ਘੋੜੇ ਤੇ ਬੱਚਾ ਦਿੰਦੀ ਆ ਮਾਲਕ ਵੀਰ ਕਹਿੰਦੇ। ਬਾਕੀ ਆਪਾਂ ਰੇਟ ਦੇ ਸਮੇਤ ਸਾਰੀ ਡਿਟੇਲ ਦੇਵਾਂਗੇ, ਸਾਰੀ ਵੀਡੀਓ ਨੂੰ ਐਂਡ ਤੱਕ ਵੇਖਿਓ। ਤੇ ਸਾਰੇ ਵੀਰ ਭਰਾਵਾਂ ਦਾ ਸਵਾਗਤ ਆ ਆਪਣੇ YouTube channel ਤੇ। ਤੇ ਮੈਂ ਉਮੀਦ ਕਰਦਾ ਮੇਰੇ ਸਾਰੇ ਵੀਰ ਭਰਾ ਠੀਕ ਠਾਕ ਹੋਣਗੇ, ਸਾਰੇ ਮੇਰੇ ਵੀਰ ਭਰਾਵਾਂ ਦੇ ਜਾਨਵਰ ਤੰਦਰੁਸਤ ਹੋਣਗੇ ਉਮੀਦ ਕਰਦਾ ਮੈਂ। ਤੇ ਸਾਰੇ ਮੇਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਜਿਨ੍ਹਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰ ਦਿਓ। ਤੇ ਮਿੱਤਰੋ, ਘੋੜੀ ਦੀ ਡਿਟੇਲ ਬਾਰੇ ਗੱਲਬਾਤ ਕਰਦੇ ਹਾਂ ਆਪਾਂ। ਤੇ ਘੋੜੀ ਮੇਰੇ ਵੀਰ ਭਰਾਵੋ ਮਾਰਵਾੜੀ ਹੈ, ਅੱਠ ਸਾਲ ਉਮਰ ਦੱਸੀ ਹੈ ਮਾਲਕ ਵੀਰਾਂ ਨੇ ਤੇ ਉਨਾਹਠ ਇੰਚ ਹਾਈਟ ਹੈ ਘੋੜੀ ਦੀ। ਤੇ ਬਾਕੀ ਮਾਲਕ ਵੀਰ ਕਹਿੰਦੇ ਘੋੜੀ ਘੋੜੇ ਤੇ ਬੱਚਾ ਦਿੰਦੀ ਹੈ, ਜਿਹੜੇ ਘੋੜੇ ਤੋਂ ਆਪਾਂ ਭਰਵਾਵਾਂਗੇ ਉਹ ਘੋੜੇ ਤੇ ਬੱਚਾ ਦਿੰਦੀ ਹੈ। ਤੇ ਮੌਕੇ ਦੀ ਘੋੜੀ ਇਸ ਟਾਈਮ ਖਾਲੀ ਹੈ, ਬਾਲ ਭੋਰੀਆਂ ਦੀ ਘੋੜੀ ਸਾਫ਼ ਹੈ ਜੀ, ਸਵਾਰੀ ਦੀ ਵੀ ਪਾਸ ਹੈ। ਬਾਕੀ ਮਿੱਤਰੋ, ਚਾਲ ਦੀ ਇੱਕ ਨੰਬਰ ਹੈ ਘੋੜੀ, ਬਹੁਤ ਤੇਜ਼ ਭੱਜਦੀ ਹੈ ਘੋੜੀ। ਤੇ ਬਾਕੀ ਬਾਈ ਹੋਰੇ ਕਹਿੰਦੇ ਆਪਾਂ ਜੇ ਕਿਸੇ ਵੀਰ ਭਰਾ ਕੋਲੇ ਬਸ਼ੇਰੀ ਆ, ਉਹਦੇ ਨਾਲ ਵੀ ਆਪਾਂ ਬੱਟਾ ਸੱਟਾ ਕਰ ਲਾਂਗੇ। ਤੇ ਰੇਟ ਬਾਈ ਹੋਰੇ ਕਰਦੇ ਆ ਜੀ ਪਚਵੰਜਾ ਹਜ਼ਾਰ। ਤੇ ਬਾਕੀ ਮੇਰੇ ਵੀਰ ਭਰਾਵੋ, ਘੋੜੀ ਤੁਹਾਨੂੰ ਪੰਤਾਲੀ ਪੰਜਾਹ ਹਜ਼ਾਰ ਦੇ ਨੇੜੇ ਤੇੜੇ ਮਿਲ ਜੂਗੀ। ਤੇ ਬਾਕੀ ਮੌਕੇ ਤੇ ਮਾਣ ਤਾਣ ਕਰ ਦੇਣਗੇ ਬਾਈ ਹੋਰੇ। ਤੇ ਰੇਟ ਤੁਹਾਨੂੰ ਮੈਂ ਦੱਸਤਾ, ਜੇ ਕੋਈ ਵੀਰ ਭਰਾ ਹੈਗਾ ਖਰੀਦਣ ਦਾ ਚਾਹਵਾਨ ਹੈਗਾ ਤਾਂ ਮੌਕਾ ਮੇਰੇ ਵੀਰ ਭਰਾਵੋ ਖਰੀਦ ਲਿਓ, ਜਮਾਂ ਜਾਇਜ਼ ਰੇਟ 'ਚ ਘੋੜੀ ਮਿਲ ਜੂ ਤੁਹਾਨੂੰ। ਤੇ ਨੰਬਰ ਆਪਾਂ ਮਾਲਕ ਵੀਰਾਂ ਦਾ ਸਕਰੀਨ ਤੇ ਸ਼ੋਅ ਕੀਤਾ ਹੋਇਆ। ਤੇ ਕਰ ਦਿਓ ਵੀਡੀਓ ਨੂੰ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਦੱਬ ਕੇ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਹੋਰ ਘੈਂਟ ਘੈਂਟ ਵੀਡੀਓ ਦੇਖਣ ਦੇ ਲਈ। ਜੇ ਤੁਸੀਂ ਵੀ ਆਪਣੇ ਚੈਨਲ ਤੇ ਵੀਡੀਓ ਕਰਵਾਉਣਾ ਚਾਹੁੰਦੇ ਹੋ ਤਾਂ ਅੱਸੀ ਪੰਜ ਸੌ ਅਠਤਾਲੀ ਵੀਹ ਤਿੰਨ ਸੌ ਚਾਲੀ ਵਾਲੇ ਨੰਬਰ ਤੇ WhatsApp ਤੇ ਫੋਟੋਆਂ ਵੀਡੀਓ ਭੇਜ ਕੇ ਵੀਡੀਓ ਕਰਵਾ ਸਕਦੇ ਹੋ। ਤੇ ਮੈਂ ਉਮੀਦ ਕਰਦਾ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।